ਤੁਸੀਂ ਜੁੜ ਚੁੱਕੇ ਹੋ ਜੀ S M Z news ਦੇ ਨਾਲ ਤੇ ਮੈਂ ਹਾਂ Varinder. ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਦੀ ਸਭ ਤੋਂ ਵੱਡੀ ਖਬਰ, ਤਿੰਨ ਮੈਂਬਰੀ ਕਮੇਟੀ ਵੱਲੋਂ ਪੰਜਾਬ ਦੀ ਹਾਈ ਕਮਾਨ ਨੂੰ REPORT ਪੇਸ਼ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਚਾਰ ਸਫ਼ਿਆਂ ਦੀ ਇਹ REPORT Congress ਦੀ ਕੌਮੀ ਕਾਰਜਕਾਰੀ ਪ੍ਰਧਾਨ ਸੋਨੀਆ ਗਾਂਧੀ ਨੂੰ ਪੇਸ਼ ਕਰ ਦਿੱਤੀ ਗਈ ਹੈ। ਜਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਸੀ ਪਿਛਲੇ ਕੁਝ ਦਿਨਾਂ ਤੋਂ ਕਿ ਸ਼ਾਇਦ ਦੋ ਚਾਰ ਦਿਨ ਹੋਰ ਲੱਗ ਸਕਦੇ ਨੇ ਇਸ REPORT ਪੇਸ਼ ਕਰਨ ਦੇ ਲਈ, ਪਰ ਅੱਜ ਅਚਾਨਕ ਹੀ ਇਹ ਜਿਹੜੀ REPORT ਹੈ ਉਹ ਹਾਈ ਕਮਾਨ ਨੂੰ ਪੇਸ਼ ਕਰ ਦਿੱਤੀ ਗਈ ਹੈ। ਔਰ ਇਸ REPORT ਦੇ ਵਿੱਚ ਜਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਸਿਫਾਰਸ਼ਾਂ ਵੀ ਕੀਤੀਆਂ ਗਈਆਂ ਹਨ ਕਿ ਜਿਸ ਦੇ ਨਾਲ ਪੰਜਾਬ CONGRESS ਦੇ ਵਿੱਚ ਪੈ ਰਹੇ ਰਫੜ ਦੇ ਉੱਤੇ ਜੋ ਹੈ ਉਹ ਠੱਲ ਪੈ ਸਕੇ, ਜੋ ਕਲੇਸ਼ ਪਿਆ ਹੋਇਆ ਉਸ ਨੂੰ ਖਤਮ ਕੀਤਾ ਜਾ ਸਕੇ। ਇਸ REPORT ਦੇ ਵਿੱਚ ਸਿਫਾਰਸ਼ਾਂ ਵੀ ਕੀਤੀਆਂ ਗਈਆਂ ਨੇ। ਜਿਸ ਤਰੀਕੇ ਦੇ ਨਾਲ ਲੱਗ ਰਿਹਾ ਸੀਗਾ ਕਿ ਸੌ ਤੋਂ ਵੱਧ ਜਿਹੜੇ ਵਿਧਾਇਕ, ਮੰਤਰੀ ਔਰ ਰਾਜ ਸਭਾ, ਲੋਕ ਸਭਾ ਦੇ ਜਿਹੜੇ ਮੈਂਬਰ ਨੇ ਉਹ ਪੇਸ਼ ਹੋ ਕੇ ਉਹਨਾਂ ਨੇ ਇਸ ਤਿੰਨ ਮੈਂਬਰੀ ਕਮੇਟੀ ਦੇ ਅੱਗੇ ਆਪਣੇ ਬਿਆਨ ਦਰਜ ਕਰਾਏ ਸੀ ਤੇ ਇੰਜ ਲੱਗਦਾ ਸੀ ਕਿ ਸ਼ਾਇਦ ਇਹ REPORT ਹੈ ਜਿਹੜੀ ਉਹ ਕਾਫੀ ਜ਼ਿਆਦਾ ਸਫ਼ਿਆਂ ਦੀ ਹੋ ਸਕਦੀ ਸੀ, ਪਰ ਚਾਰ ਸਫ਼ਿਆਂ ਦੀ ਇਹ REPORT ਬਣਾ ਕੇ ਸਿਫਾਰਿਸ਼ ਦੇ ਨਾਲ ਇਹ ਹਾਈ ਕਮਾਨ ਨੂੰ ਪੇਸ਼ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਕਈ ਤਰੀਕੇ ਦੀਆਂ ਜਿਹੜੀਆਂ ਸਿਫਾਰਸ਼ਾਂ ਵੀ ਕੀਤੀਆਂ ਗਈਆਂ ਨੇ। ਇਸ REPORT ਦੇ ਮੁਤਾਬਕ ਜੋ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ CONGRESS ਦੇ ਪੁਨਰਗਠਨ ਦੀ ਗੱਲ ਵੀ ਕਹੀ ਗਈ ਹੈ, ਤਜਵੀਜ਼ ਕੀਤੀ ਗਈ ਹੈ ਔਰ ਕਾਰਜਕਾਰੀ ਜੋ ਕਾਰਜਸ਼ੈਲੀ ਹੈ CONGRESS ਦੀ ਉਸ ਦੇ ਬਦਲਾਅ ਦੇ ਲੋੜ ਵਾਸਤੇ ਵੀ ਜੋ ਹੈ ਜ਼ਿਕਰ ਕੀਤਾ ਗਿਆ। ਇਸ ਦੇ ਨਾਲ ਹੀ ਬੋਰਡ ਔਰ ਕਾਰਪੋਰੇਸ਼ਨਾਂ ਦੇ ਜਿਹੜੇ ਖਾਲੀ ਅਹੁਦੇ ਨੇ ਉਹਨਾਂ ਨੂੰ ਭਰਨ ਦਾ ਵੀ ਜ਼ਿਕਰ ਕੀਤਾ ਗਿਆ ਇਸ REPORT ਦੇ ਵਿੱਚ। ਔਰ ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਕਿ ਜੋ ਇਹ ਕਾਟੋ ਕਲੇਸ਼ ਪਿਆ ਸੀ, ਰਫੜ ਪਿਆ ਸੀਗਾ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ, ਔਰ ਨਵਜੋਤ ਸਿੰਘ ਸਿੱਧੂ ਤੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੋ ਧੜਿਆਂ ਦੇ ਵਿੱਚ ਵੰਡੇ ਗਏ ਸੀਗੇ, ਉਸ ਨੂੰ ਹੁਣ ਨਵਜੋਤ ਸਿੰਘ ਸਿੱਧੂ ਨੂੰ ਜੋ ਇਹਦੇ ਸਰਕਾਰ ਦੇ ਵਿੱਚ ਐਡਜਸਟ ਕਰਨ ਦੀ ਜਿਹੜੀ ਆ ਉਹ ਗੱਲ ਕੀਤੀ ਗਈ ਹੈ। ਪਰ ਇਸ ਦੇ ਨਾਲ ਹੀ ਇਹ ਵੀ ਗੱਲ ਕੀਤੀ ਗਈ ਹੈ ਕਿ ਨਵਜੋਤ ਸਿੰਘ ਸਿੱਧੂ ਕੈਪਟਨ ਅਮਰਿੰਦਰ ਸਿੰਘ ਦੇ ਅਧੀਨ ਹੋ ਕੇ ਕੰਮ ਨਹੀਂ ਕਰਨਗੇ। ਇਹ ਜੋ ਸੂਤਰਾਂ ਦੇ ਮੁਤਾਬਕ ਪਤਾ ਲੱਗਿਆ ਕਿ ਇਸ REPORT ਦੇ ਵਿੱਚ ਇਹ ਵੀ ਗੱਲ ਆਖੀ ਗਈ ਹੈ। ਔਰ ਇਸ ਦੇ ਨਾਲ ਖਾਸ ਗੱਲ ਇਹ ਹੈ ਕਿ ਬੇਅਦਬੀ ਦੇ ਮੁੱਦੇ ਤੇ ਕਮੇਟੀ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੀਤੀ ਗਈ ਔਰ ਜਿਸ ਤਰੀਕੇ ਦੇ ਨਾਲ ਜਿਹੜਾ ਜਲਦ ਫੈਸਲਾ ਲੈਣ ਦੀ ਗੱਲ ਕੀਤੀ ਗਈ ਹੈ ਇਸ REPORT ਦੇ ਵਿੱਚ, ਤਿੰਨ ਮੈਂਬਰੀ ਕਮੇਟੀ, ਜਿਸ ਦੇ ਵਿੱਚ ਜੇਪੀ ਅਗਰਵਾਲ, ਮੱਲਿਕਾਰਜੁਨ ਖੜਗੇ ਔਰ ਹਰੀਸ਼ ਰਾਵਤ ਇਸ ਕਮੇਟੀ ਦੇ ਮੈਂਬਰ ਸੀਗੇ। ਤਿੰਨ ਮੈਂਬਰੀ ਕਮੇਟੀ ਔਰ ਮੱਲਿਕਾਰਜੁਨ ਖੜਗੇ ਸੀ ਜੋ ਉਹ ਇਸ ਕਮੇਟੀ ਦੇ ਚੇਅਰਮੈਨ ਬਣਾਏ ਗਏ ਸੀਗੇ। ਸੋ ਇਸ ਕਮੇਟੀ ਵੱਲੋਂ ਇਹ ਸਿਫਾਰਿਸ਼ ਕੀਤੀ ਗਈ ਹੈ ਕਿ ਜਿੰਨੀ ਜਲਦੀ ਹੋ ਸਕੇ ਇਹ ਹਾਈ ਕਮਾਨ ਵੱਲੋਂ ਇਸ ਦੇ ਉੱਤੇ ਫੈਸਲਾ ਦਿੱਤਾ ਜਾ ਸਕੇ, ਤਾਂ ਜੋ ਜਿਹੜਾ ਕਲੇਸ਼ ਪਿਆ ਹੋਇਆ, ਰਫੜ ਪਿਆ ਹੋਇਆ CONGRESS ਦੇ ਵਿੱਚ, ਉਹ ਪੰਜਾਬ CONGRESS ਦੇ ਇਸ ਕਲੇਸ਼ ਨੂੰ ਖਤਮ ਕੀਤਾ ਜਾ ਸਕੇ, ਤਾਂ ਜੋ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕੁਝ ਮਹੀਨਿਆਂ ਤੱਕ ਵਿਧਾਨ ਸਭਾ ਦੀਆਂ ਚੋਣਾਂ ਨੇ, ਉਸ ਦੇ ਅਨੁਸਾਰ ਕੋਈ ਦਿੱਕਤ, ਕੋਈ ਪਰੇਸ਼ਾਨੀ ਜਾਂ ਕੋਈ ਮਾੜਾ ਪ੍ਰਭਾਵ ਇਹਨਾਂ ਚੋਣਾਂ ਤੇ ਨਾ ਪਵੇ। ਇਸ ਲਈ ਇਹ ਜਲਦੀ ਹੀ ਜਿਹੜੀ ਹੈ ਉਹ REPORT ਦੇ ਵਿੱਚ ਸਿਫਾਰਿਸ਼ ਕੀਤੀ ਗਈ ਹੈ ਕਿ ਜਲਦੀ ਇਸ ਦੇ ਉੱਤੇ ਫੈਸਲਾ ਜੋ ਹੈ ਹਾਈ ਕਮਾਨ ਲੈ ਲਵੇ। ਔਰ ਜਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਦੋ ਉਪ ਮੁੱਖ ਮੰਤਰੀ ਹੋਣੇ ਚਾਹੀਦੇ ਨੇ, ਔਰ ਇਹਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਇੱਕ ਜਿਹੜਾ ਉਪ ਮੁੱਖ ਮੰਤਰੀ ਹੋਵੇਗਾ, ਸ਼ਾਇਦ ਉਹ ਇੱਕ ਮਹਿਲਾ ਜਿਹੜੀ ਹੋਊਗੀ, ਬੀਬੀ ਹੋਊਗੀ, ਜੋ ਕਿ ਦਲਿਤ ਵਰਗ ਦੇ ਨਾਲ ਸੰਬੰਧਿਤ ਹੋਊਗੀ, ਉਸ ਦੀ ਜਿਹੜੀ ਹੈ ਉਹ ਗੱਲ ਆਖੀ ਗਈ ਹੈ। ਔਰ ਇਸ ਦੇ ਨਾਲ ਜਿਸ ਤਰ੍ਹਾਂ ਜ਼ਿਕਰ ਕੀਤਾ ਗਿਆ ਕਿ ਦੋ ਪ੍ਰਧਾਨ ਜਿਹੜੇ ਜਿਸ ਤਰੀਕੇ ਦੇ ਨਾਲ ਸੁਨੀਲ ਜਾਖੜ ਪੰਜਾਬ ਪ੍ਰਦੇਸ਼ CONGRESS ਕਮੇਟੀ ਦੇ ਪ੍ਰਧਾਨ ਨੇ, ਇਹਨਾਂ ਦੇ ਨਾਲ ਹੀ ਦੋ, ਜਿਸ ਤਰੀਕੇ ਨਾਲ ਗੱਲ ਕੀਤੀ ਜਾ ਰਹੀ ਹੈ ਕਿ ਦੋ ਕਾਰਜਕਾਰੀ ਪ੍ਰਧਾਨ ਪ੍ਰਧਾਨ ਲਾਉਣ ਦੀ ਵੀ ਜੋ ਹੈ ਉਹ ਸਿਫਾਰਿਸ਼ ਕੀਤੀ ਗਈ ਹੈ। ਸੋ ਇਹ ਜਿਹੜੀ ਕਮੇਟੀ ਵੱਲੋਂ, ਤਿੰਨ ਮੈਂਬਰੀ ਕਮੇਟੀ ਵੱਲੋਂ ਜਿਹੜੀ ਅੱਜ ਅਚਾਨਕ ਜੋ ਹੈ ਇਹ REPORT ਜਿਹੜੀ ਹੈ ਪੇਸ਼ ਕਰ ਦਿੱਤੀ ਗਈ ਹੈ, ਚਾਰ ਸਫ਼ਿਆਂ ਦੀ REPORT ਪੇਸ਼ ਕਰ ਦਿੱਤੀ ਗਈ ਹੈ। ਔਰ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਇਸ ਕਲੇਸ਼ ਨੂੰ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਸੀਗੀ, ਪਰ ਦੇਖਿਆ ਜਾਵੇ ਪੰਜਾਬ ਦੇ ਵਿੱਚ ਜਿਹੜਾ ਕਲੇਸ਼ ਹੈ ਔਰ ਰਫੜ ਹੈ ਫਿਲਹਾਲ ਜਿਹੜਾ ਉਹ ਉਵੇਂ ਦਾ ਉਵੇਂ ਹੀ ਹੈ। ਇਹ ਦੇਖਿਆ ਜਾਵੇ ਕਿ ਜਿਸ ਤਰੀਕੇ ਦੇ ਨਾਲ ਪ੍ਰਗਟ ਸਿੰਘ ਨੇ ਆਪਣੇ ਇੱਕ ਪ੍ਰੈਸ ਕਾਨਫਰੰਸ ਦੇ ਰਾਹੀਂ ਜੋ ਬਾਗੀ ਸੁਰ ਇਸ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਦਿਖਾਏ ਨੇ, ਉਹ ਬਾਗੀ ਸੁਰ ਜਿਹੜੇ ਨੇ ਉਹ ਬਰਕਰਾਰ ਨੇ ਪ੍ਰਗਟ ਸਿੰਘ ਦੇ। ਉਹਨਾਂ ਨੇ ਮੁੱਖ ਮੰਤਰੀ ਜੋ ਹੈਗੇ ਨੇ ਸਾਡੇ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਉੱਤੇ ਵੀ ਕਈ ਸਵਾਲ ਚੁੱਕੇ ਨੇ। ਉਹਨਾਂ ਨੇ ਉਮਰਾ ਨੰਗਲ ਦੇ ਬਚਾਉਣ ਦੇ ਵੀ ਜੋ ਗੱਲ ਆਖੀ ਗਈ ਹੈ, ਦੋਸ਼ ਲਾਏ ਨੇ। ਸੋ ਇਹਨਾਂ ਉਹਨਾਂ ਨੇ ਇਹ ਵੀ ਕਿਹਾ ਕਿ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਜੋ ਆਪਣਿਆਂ ਨੂੰ ਹੀ ਤੰਗ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਉਸ ਦੀ ਅਸੀਂ ਜ਼ਿਕਰ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਤਿੰਨ ਮੈਂਬਰੀ ਕਮੇਟੀ ਵੱਲੋਂ ਇਹ ਜਿਹੜੀ REPORT ਹੈ ਉਹ ਹਾਈ ਕਮਾਨ ਨੂੰ ਸੌਂਪ ਦਿੱਤੀ ਗਈ ਹੈ। ਉਸ ਦੇ ਬਾਅਦ ਜੋ ਹੈ ਪ੍ਰਗਟ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਸ ਦੇ ਵਿੱਚ ਪ੍ਰਗਟ ਸਿੰਘ ਨੇ ਕਈ ਦੋਸ਼ ਲਾਏ ਨੇ ਮੁੱਖ ਮੰਤਰੀ ਨੂੰ ਲੈ ਕੇ ਪੰਜਾਬ ਦੇ ਵਿੱਚ, ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਦੱਸਿਆ ਕਿ ਦੋਸ਼ੀਆਂ ਤੇ ਕਾਰਵਾਈ ਦੀ ਬਜਾਏ ਆਪਣਿਆਂ ਨੂੰ ਤੰਗ ਕਰਨ ਦੀ ਗੱਲ ਆਖੀ ਗਈ ਹੈ ਪ੍ਰਗਟ ਸਿੰਘ ਵੱਲੋਂ। ਔਰ ਉਹਨਾਂ ਨੇ ਉਮਰਾ ਨੰਗਲ ਦੇ ਬਚਾਉਣ ਦੇ ਵੀ ਦੋਸ਼ ਲਾਏ ਗਏ ਨੇ ਕਿ ਉਮਰਾ ਨੰਗਲ ਨੂੰ ਬਚਾਇਆ ਜਾ ਰਿਹਾ ਸੀਗਾ। ਔਰ ਜਿਸ ਤਰੀਕੇ ਦੇ ਨਾਲ ਪ੍ਰਗਟ ਸਿੰਘ ਹੋਰਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਆ, ਉਹਨਾਂ ਨੇ ਦੱਸਿਆ ਕਈ ਤਰ੍ਹਾਂ ਦੇ ਜਿਹੜੇ ਆ ਉਹ ਸਵਾਲ ਚੁੱਕੇ ਨੇ। ਸੋ ਜਿਸ ਤਰੀਕੇ ਦੇ ਨਾਲ ਗੱਲਬਾਤ ਕੀਤੀ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਪ੍ਰਗਟ ਸਿੰਘ ਨੇ, ਉਹਨਾਂ ਦੇ ਬਾਗੀ ਸੁਰ ਨੇ ਜਿਹੜੇ ਉਹ ਬਰਕਰਾਰ ਨੇ। ਇੱਕ ਵਾਰੀ ਫੇਰ ਦੱਸ ਦਈਏ ਕਿ ਤਿੰਨ ਮੈਂਬਰੀ ਕਮੇਟੀ ਵੱਲੋਂ REPORT ਜਿਹੜੀ ਹੈ ਉਹ CONGRESS ਦੇ ਕਲੇਸ਼ ਨੂੰ ਲੈ ਕੇ REPORT ਹਾਈ ਕਮਾਨ ਨੂੰ ਪੇਸ਼ ਕਰ ਦਿੱਤੀ ਗਈ ਹੈ। ਚਾਰ ਸਫ਼ਿਆਂ ਦੀ REPORT ਦੱਸੀ ਜਾ ਰਹੀ ਹੈ। ਇਹ REPORT ਚਾਰ ਸਫ਼ਿਆਂ ਦੀ ਦੱਸੀ ਜਾ ਰਹੀ ਹੈ ਜੋ ਹਾਈ ਕਮਾਨ ਨੂੰ ਪੇਸ਼ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਸੌ ਤੋਂ ਵੱਧ ਜਿਹੜੇ ਆਗੂ ਸੀ, ਜਿਨ੍ਹਾਂ 'ਚ ਲੋਕ ਸਭਾ ਮੈਂਬਰ, ਰਾਜ ਸਭਾ ਮੈਂਬਰ, ਮੰਤਰੀ ਤੇ ਵਿਧਾਇਕ ਸ਼ਾਮਲ ਸੀ, ਤਕਰੀਬਨ ਸੌ ਤੋਂ ਵੱਧ ਜਿਹੜੇ ਆਗੂ ਸੀ ਉਹਨਾਂ ਨੇ ਹਾਈ ਜਿਹੜੀ ਤਿੰਨ ਮੈਂਬਰੀ ਕਮੇਟੀ ਦੇ ਅੱਗੇ ਪੇਸ਼ ਹੋ ਕੇ ਆਪਣੇ ਬਿਆਨ ਦਰਜ ਕਰਾਏ ਸੀ ਤੇ ਇੰਜ ਲੱਗਦਾ ਸੀਗਾ ਕਿ ਸ਼ਾਇਦ ਇਹ ਪੂਰੇ ਦਾ ਪੂਰਾ ਪੁਲੰਦਾ ਹੋਊਗੀ ਪੂਰੀ REPORT, ਪਰ ਇਹ ਚਾਰ ਸਫ਼ਿਆਂ ਦੀ REPORT ਦੱਸੀ ਜਾ ਰਹੀ ਹੈ ਕਿ ਇਹ ਪੇਸ਼ ਕਰ ਦਿੱਤੀ ਗਈ ਹੈ ਸੋਨੀਆ ਗਾਂਧੀ ਨੂੰ, ਜੋ ਕੌਮੀ ਪ੍ਰਧਾਨ ਨੇ CONGRESS ਦੇ। ਔਰ ਜਿਸ ਤਰੀਕੇ ਦੇ ਨਾਲ REPORT ਪੇਸ਼ ਕੀਤੀ ਗਈ ਹੈ, ਇੰਜ ਲੱਗਦਾ ਹੈ ਕਿ ਹਾਈ ਕਮਾਨ ਜਿਹੜੀ ਆ ਉਹ ਜਲਦ ਫੈਸਲਾ ਲੈ ਸਕਦੀ ਹੈ। ਪੰਜਾਬ ਦੀ ਜਿਹੜੀ ਹੈ ਕਾਟੋ ਕਲੇਸ਼ ਪਿਆ ਹੋਇਆ ਇਸ ਦੇ ਉੱਤੇ, ਔਰ ਇਸ ਦੇ ਉੱਤੇ ਜੋ ਇਸ ਵੇਲੇ ਮੁੱਦਾ ਚੱਲ ਰਿਹਾ ਨਵਜੋਤ ਸਿੰਘ ਸਿੱਧੂ ਦਾ, ਔਰ ਦੱਸਿਆ ਜਾ ਰਿਹਾ ਕਿ ਇਸ REPORT ਦੇ ਵਿੱਚ ਸਿਫਾਰਿਸ਼ ਕੀਤੀ ਗਈ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਜਿਹੜਾ ਹੈਗਾ ਉਹ ਐਡਜਸਟ ਕੀਤਾ ਜਾਵੇ, ਐਡਜਸਟ ਕਰਨ ਦੀ ਗੱਲ ਕਹੀ ਗਈ ਹੈ। ਔਰ ਇਸ ਦੇ ਨਾਲ ਹੀ ਇਹ ਵੀ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਕਿ ਉਹ ਕੈਪਟਨ ਅਮਰਿੰਦਰ ਸਿੰਘ ਦੇ ਅਧੀਨ ਰਹਿ ਕੇ ਕੰਮ ਨਹੀਂ ਕਰਨਗੇ ਇਸ ਤਰ੍ਹਾਂ ਦੀਆਂ। ਔਰ ਇਸ ਦੇ ਨਾਲ ਹੀ ਜੋ ਪੰਜਾਬ CONGRESS ਦੇ ਪੁਨਰਗਠਨ ਦੀ ਗੱਲ ਕੀਤੀ ਗਈ ਹੈ ਇਹਦੇ ਵਿੱਚ, ਔਰ ਕਾਰਜਸ਼ੈਲੀ ਜਿਹੜੀ ਹੈ ਉਸ ਦੇ ਬਦਲਾਅ ਦੇ ਉਸ ਦੇ ਬਦਲਾਅ ਦੀ ਲੋੜ ਦੱਸੀ ਗਈ ਹੈ ਇਸ REPORT ਦੇ ਵਿੱਚ। ਸੋ ਅੱਜ ਇਹ ਇੱਕ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਖਬਰ ਦੱਸੀ ਜਾ ਰਹੀ ਹੈ ਕਿ ਕਈ ਦਿਨਾਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਇਸ REPORT ਦਾ। ਜਿਸ ਤਰੀਕੇ ਦੇ ਨਾਲ ਪਿਛਲੇ ਹਫਤੇ ਤਿੰਨ ਦਿਨ ਜਿਹੜੇ ਸੀਗੇ ਉਹ ਤਿੰਨ ਮੈਂਬਰੀ ਕਮੇਟੀ ਵੱਲੋਂ ਬੈਠਕਾਂ ਦੇ ਦਿਨ ਗਠਿਤ ਕੀਤੇ ਗਏ ਸੀਗੇ ਕਿ ਪਿਛਲੇ ਹਫਤੇ ਸੋਮ, ਮੰਗਲ, ਬੁੱਧਵਾਰ ਜਿਹੜੀ ਹੈ ਉਹ ਇਹਨਾਂ ਮੈਂਬਰਾਂ ਦੇ ਨਾਲ ਜੋ ਪੰਜਾਬ CONGRESS ਦੇ ਸਰਕਾਰ ਦੇ ਹੈਗੇ ਨੇ ਮੈਂਬਰ, ਉਹਨਾਂ ਦੇ ਨਾਲ ਮੀਟਿੰਗ ਹੋਊਗੀ। ਲੇਕਿਨ ਜੋ ਬੁੱਧਵਾਰ ਦੀ ਬਜਾਏ ਪਿਛਲੇ ਸ਼ੁੱਕਰਵਾਰ ਕੈਪਟਨ ਅਮਰਿੰਦਰ ਸਿੰਘ ਇਸ ਕਮੇਟੀ ਦੇ ਵਿੱਚ ਪੇਸ਼ ਹੋਏ ਸੀ ਇਸ ਕਮੇਟੀ ਦੇ ਅੱਗੇ, ਔਰ ਉਹਨਾਂ ਨੇ ਵੀ ਆਪਣੇ ਜੋ ਹੈ ਬਿਆਨ ਦਰਜ ਕਰਾਏ ਸੀ। ਡੇਢ ਘੰਟਾ ਲਗਭਗ ਕੈਪਟਨ ਅਮਰਿੰਦਰ ਸਿੰਘ ਇਸ ਕਮੇਟੀ ਦੇ ਨਾਲ ਰਹੇ ਹੈ। ਸੋ ਫਾਈਨਲੀ ਕਾਫੀ ਦਿਨਾਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਇਸ REPORT ਦਾ, ਤੇ ਫਾਈਨਲੀ ਅੱਜ ਇਹ REPORT ਜਿਹੜੀ ਹੈ ਤਿੰਨ ਮੈਂਬਰੀ ਕਮੇਟੀ ਵੱਲੋਂ ਹਾਈ ਕਮਾਨ ਨੂੰ ਸੌਂਪ ਦਿੱਤੀ ਗਈ ਹੈ। ਔਰ ਇਸ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ, ਸਿਫਾਰਿਸ਼ ਕੀਤੀ ਗਈ ਹੈ ਕਿ ਇਸ REPORT ਦੇ ਵਿੱਚ ਜੋ ਇਸ REPORT ਦੇ ਅਨੁਸਾਰ ਜਿਹੜੀ ਹਾਈ ਕਮਾਨ ਹੈ ਉਸ ਇਸ REPORT ਨੂੰ ਵੇਖਦੇ ਹੋਏ ਜਲਦ ਫੈਸਲਾ ਦੇ ਦੇਵੇ, ਤਾਂ ਜੋ ਜਿਹੜਾ ਕਲੇਸ਼ ਪਿਆ ਹੋਇਆ ਪੰਜਾਬ CONGRESS ਦੇ ਵਿੱਚ ਉਸ ਦਾ ਨਿਪਟਾਰਾ ਜਲਦੀ ਹੋ ਸਕੇ, ਤਾਂ ਜੋ ਜੋ ਇਸ ਵੇਲੇ ਪੰਜਾਬ ਦੇ ਵਿੱਚ ਅਗਲੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਕੁਝ ਮਹੀਨਿਆਂ ਤੱਕ ਵਿਧਾਨ ਸਭਾ ਦੀਆਂ ਚੋਣਾਂ ਨੇ, ਉਹਨਾਂ ਚੋਣਾਂ ਦੇ ਉੱਤੇ ਕੋਈ ਮਾੜਾ ਅਸਰ ਨਾ ਹੋਵੇ। ਇਸ ਕਰਕੇ ਇਸ ਦੀ ਸਿਫਾਰਿਸ਼ ਵੀ ਕੀਤੀ ਗਈ ਹੈ ਤੇ ਹੋ ਸਕਦਾ ਹੈ ਕਿ ਬਹੁਤ ਜਲਦ ਹਾਈ ਕਮਾਨ ਆਪਣਾ ਫੈਸਲਾ ਜਿਹੜਾ ਉਹ ਸੁਣਾ ਦੇਵੇ, ਆਪਣਾ ਫੈਸਲਾ ਜਿਹੜਾ ਉਹ ਜਾਰੀ ਕਰ ਦੇਵੇ। ਧੰਨਵਾਦ। ਇਸ ਦੇ ਨਾਲ ਹੀ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ REPORT ਹੈ ਹਾਈ ਕਮਾਨ ਵੱਲੋਂ ਹਾਈ ਕਮਾਨ ਨੂੰ ਪੇਸ਼ ਕੀਤੀ ਗਈ ਹੈ। ਤਿੰਨ ਮੈਂਬਰੀ ਕਮੇਟੀ ਵੱਲੋਂ ਇਹ REPORT ਹਾਈ ਕਮਾਨ ਨੂੰ ਪੇਸ਼ ਕੀਤੀ ਗਈ ਹੈ। ਅੱਜ ਦੇ ਲਈ ਬਸ ਇੰਨਾ ਹੀ, ਧੰਨਵਾਦ।